ਥਾਣਾ ਕੈਂਟ ਦੀ ਪੁਲਿਸ ਨੇ ਮੁਕਬਰੀ ਦੇ ਆਧਾਰ ਤੇ ਇੱਕ ਰੈਸਟੋਰੈਂਟ ਵਿੱਚੋਂ ਛਾਪਾ ਮਾਰ ਕੇ ਬ੍ਰਾਂਡਡ ਕੰਪਨੀ ਦੇ ਵੱਖ-ਵੱਖ ਮਾਰਕਾ 16 ਹੋੱਕੇ ਬਰਾਮਦ ਕੀਤੇ ਜਿਸ ਨੂੰ ਲੈ ਕੇ ਥਾਣਾ ਕੈਂਟ ਵਿਖੇ ਮਾਮਲਾ ਦਰਜ ਕਰ ਰੈਸਟੋਰੈਂਟ ਦੇ ਮਾਲਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਾਣਕਾਰੀ ਦਿੰਦੇ ਹੋਏ ਥਾਣਾ ਕੈਂਟ ਦੇ ਇੰਚਾਰਜ ਇੰਸਪੈਕਟਰ ਦਲਜੀਤ ਸਿੰਘ ਨੇ ਦੱਸਿਆ ਕਿ ਸਾਨੂੰ ਮੁਕਬਰੀ ਹੋਈ ਸੀ ਕਿ ਬਠਿੰਡਾ ਚੰਡੀਗੜ੍ਹ ਰੋਡ ਤੇ ਪੋਚੋ ਦੇ ਨਜ਼ਦੀਕ ਇੱਕ ਨਿੱਜੀ ਜੁਨੀਵਰਸਿਟੀ ਦੇ ਸਾਹਮਣੇ ਰੈਸਟੋਰੈਂਟ ਵਿੱਚ ਆਉਣ ਵਾਲੇ ਲੋਕਾਂ ਨੂੰ ਹੁੱਕਾ ਸਪਲਾਈ ਕੀਤਾ ਜਾ ਰਿਹਾ ਹੈ ਅਸੀਂ ਪੁਲਿਸ ਪਾਰਟੀ ਸਮੇਤ ਰੇਡ ਕਰਕੇ ਉੱਥੋਂ ਬ੍ਰਾਂਡਡ ਕੰਪਨੀ ਦੇ ਵੱਖ-ਵੱਖ ਮਾਰਕਾ 16 ਹੁੱਕੇ ਬਰਾਮਦ ਕੀਤੇ ਇਸ ਨੂੰ ਲੈ ਕੇ ਥਾਣਾ ਕੈਂਟ ਵਿਖੇ ਮਾਮਲਾ ਦਰਜ ਕਰ ਹੁੱਕੇ ਆਪਣੇ ਕਬਜ਼ੇ ਵਿੱਚ ਲੈ ਲਏ ਗਏ ਤੇ ਰੈਸਟੋਰੈਂਟ ਦੇ ਦੋ ਮਾਲਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਉਨ੍ਹਾਂ ਕਿਹਾ ਕਿ ਇਹ ਹੋਟਲ ਵਿੱਚ ਆਉਣ ਵਾਲੇ ਵਿਅਕਤੀਆਂ ਨੂੰ ਹੁੱਕਾ ਸਪਲਾਈ ਕਰਿਆ ਕਰਦੇ ਸਨ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਹੋਰ ਵੀ ਪੁੱਛਗਿੱਛ ਕੀਤੀ ਜਾਵੇਗੀ ਜੇ ਕਿਸੇ ਹੋਰ ਦੀ ਸਮੂਲੀਅਤ ਸਾਹਮਣੇ ਆਈ ਤਾਂ ਉਸਤੇ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਕਿ ਇਹ ਪੁਦਾ ਮਾਮਲਾ ਇੱਕ ਗੱਲ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਆਦੇਸ਼ ਯੂਨੀਵਰਸਿਟੀ ਦੇ ਸਾਹਮਣੇ ਬਿਲਕੁਲ ਇੱਕ ਰੈਸਟੋਰੈਂਟ ਤੇ ਕੈਫੇ ਬਣਿਆ ਹੋਇਆ ਹੈ ਜਿਹਦਾ ਨਾਮ ਹੈ ਮਫੀਲੋ ਸਾਨੂੰ ਇਨਫੋਰਮੇਸ਼ਨ ਇਹ ਮਿਲੀ ਸੀ ਕਿ ਜਿਹੜੇ ਇਹ ਰੈਸਟੋਰੈਂਟ ਦੇ ਦੋ ਮਾਲਕ ਹੈਗੇ ਇੱਕ ਚੰਦਰ ਸ਼ੇਖਰ ਅਤੇ ਇੱਕ ਅਮਨ ਅਰੋੜਾ ਨਾਮ ਦਾ ਜਿਹੜਾ ਆ ਆਦਮੀ ਆ ਇਹ ਦੋਨੇ ਬਠੰਡੇ ਦੇ ਹੀ ਰਹਿਣ ਵਾਲੇ ਆ ਵੀ ਇਹ ਆ ਪਬਲਿਕ ਨੂੰ ਉੱਥੇ ਆਪਣੇ ਰੈਸਟੋਰੈਂਟ ਤੇ ਕੈਫੇ ਦੇ ਵਿੱਚ ਹੁੱਕਾ ਸਰਵ ਕਰਦੇ ਆ ਜਿਸ ਤੇ ਅਸੀਂ ਮੈਂ ਪੁਲਿਸ ਪਾਰਟੀ ਨਾਲ ਆਪਣੀ ਉੱਥੇ ਮੌਕੇ ਤੇ ਰੇਡ ਕੀਤੀ ਤਾਂ ਮੌਕੇ ਤੇ ਰੇਡ ਦੌਰਾਨ ਸਾਨੂੰ ਇਹਨਾਂ ਕੋਲੋਂ ਕੋਕੋਨਾਇਆ ਕੰਪਨੀ ਦੇ ਜਿਹੜੇ 16 ਹੁੱਕੇ ਬਰਾਮਦ ਹੋਏ ਆ ਇਹ 16 ਹੁੱਕੇ ਅਲੱਗ-ਅਲੱਗ ਸੀਰੀਜ਼ ਦੇ ਸੀਗੇ ਜਿਵੇਂ ਇਹਨਾਂ ਦੇ ਵਿੱਚੋਂ ਦੋ ਹੁੱਕੇ ਕਿੰਗ ਸੀਰੀਜ਼ ਦੇ ਸੀਗੇ ਦਨ ਹੁੱਕੇ ਯਾਕਦਾ ਸੀਰੀਜ਼ ਦੇ ਸੀਗੇ ਇੱਕ ਹੁੱਕਾ ਬਟਰਫਲਾਈ ਸੀਰੀਜ਼ ਦਾ ਸੀ ਇੱਕ ਪ੍ਰਿੰਸ ਸੀਰੀਜ਼ ਦਾ ਸੀ ਇੱਕ ਚਾਰ ਚਾਰ ਹੁੱਕੇ ਸਾਨੂੰ ਸਿੰਬਾ ਸੀਰੀਜ਼ ਦੇ ਮਿਲੇ ਔਰ ਦੋ ਹੁੱਕੇ ਸਾਨੂੰ ਸੀਉ ਸੂਰੀ ਸੀਰੀਜ਼ ਦੇ ਮਿਲੇ ਆਮਲਾ ਸੀਰੀਜ਼ ਦੇ ਮਿਲੇ ਕੱਟੇ ਵਿੱਚ ਕਾਰਵਾਈ ਇਨਾਂ ਦੇ ਖਿਲਾਫ ਅਸੀਂ ਥਾਣਾ ਕੈਂਟ ਦੇ ਵਿੱਚ ਇੱਕ ਐਫਆਈਆਰ ਨੰਬਰ 33 ਹੈ ਜਿਹੜੀ ਅਧੀਨ ਧਾਰਾ 14 ਤੇ 21 ਸਿਗਰਟ ਐਂਡ ਅਦਰ ਟਬਾਕੂ ਪ੍ਰੋਡਕਟ ਐਕਟ ਦੇ ਤਹਿਤ ਜਿਹੜਾ ਐਫਆਈਆਰ ਦਰਜ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਕਿੰਨੇ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਫਿਲਹਾਲ ਸਾਡੇ ਕੋਲ 2 ਓਨਰਾਂ ਦੇ ਖਿਲਾਫ ਜਿਹੜਾ ਚੰਦਰਸ਼ੇਖਰ ਤੇ ਅਮਨ ਅਰੋੜਾ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਜੇਕਰ ਕਿਤੇ ਹੋਰ ਵਿਅਕਤੀ ਦੀ ਵੀ ਇਹਦੇ ਵਿੱਚ ਸ਼ਮੂਲੀਅਤ ਪਾਈ ਗਈ ਤਾਂ ਉਹਦੇ ਖਿਲਾਫ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਸਰ ਇਹ ਕੀ ਨਿਬਾਲਕ ਨੂੰ ਵੀ ਸਰਵ ਕਰਦੇ ਸੀ। ਨਵਾਲੀ ਗੱਲ ਇਹ ਹੈ ਕੋਈ ਗੱਲ ਸਾਹਮਣੇ ਨਹੀਂ ਆਈ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਵੀ ਆਮ ਪਬਲਿਕ ਜਿਹੜੀ ਉੱਥੇ ਜਾਂਦੀ ਸੀ ਉਹਨਾਂ ਨੂੰ ਲਾਲਚ ਦਿੰਦੇ ਸੀਗੇ ੂਕੇ ਦਾ ਤੇ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਵੇਂ ਇਨਵੈਸਟੀਗੇਸ਼ਨ ਨਵੇਂ ਤੱਕ ਸਾਹਮਣੇ ਆਣਗੇ ਆਪ ਜਿੰਦਿਆਂ ਨੂੰ ਕਰਵਾ ਦਿੱਤੇ ਜਾਣ ਸਰ ਗ੍ਰਿਫਤਾਰ ਵੀ ਕੀਤਾ ਗਿਆ ਹਾਂਜੀ ਦੋਨਾਂ ਨੂੰ ਅਰੈਸਟ ਕਰ ਲਿਆ ਜੀ